ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ, ਜੋ ਕਿ ਲੋਕ ਸਭਾ ਇਲੈਕਸ਼ਨ ਵਿੱਚ ਕਾਂਗਰਸ ਦੇ ਕੁਝ ਲੀਡਰਾਂ ਲਈ ਪ੍ਰਚਾਰ ਕਰ ਰਹੇ ਹਨ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹਨਾਂ ਲੀਡਰਾਂ ਦੀ ਬਦੌਲਤ ਉਹਨਾਂ ਦੇ ਪੁੱਤ ਨੂੰ ਫੁੱਲ ਸਿਕਿਉਰਿਟੀ ਮਿਲੀ ਸੀ ਤੇ ਉਹ ਆਪਣੀ ਜ਼ਿੰਦਗੀ ਵਧੀਆ ਜੀ ਗਿਆ ਸੀ। ਉੱਥੇ ਹੀ ਕੁਝ ਲੋਕ ਬਲਕੌਰ ਸਿੰਘ ਦੇ ਇਸ ਫੈਸਲੇ ਤੋਂ ਨਾਰਾਜ਼ ਵੀ ਹਨ ਕਿ ਉਹ ਕਾਂਗਰਸ ਦਾ ਸਾਥ ਕਿਉਂ ਦੇ ਰਹੇ ਹਨ। ਬੀਤੇ ਕੱਲ੍ਹ ਬਲਕੌਰ ਸਿੰਘ ਨੇ ਰਾਜਾ ਵੜਿੰਗ ਦੇ ਹੱਕ ਵਿੱਚ ਪ੍ਰਚਾਰ ਕਰਦੇ ਹੋਏ ਖੁਲਾਸਾ ਕੀਤਾ ਕਿ ਜਦੋਂ ਸੰਜੂ ਗੀਤ ਕਰਕੇ ਸਿੱਧੂ ਮੂਸੇਵਾਲਾ ਤੇ ਪਰਚਾ ਹੋਇਆ ਸੀ ਤਾਂ ਪੁਲਿਸ ਰੋਜ਼ ਘਰ ਗੇੜੇ ਮਾਰਦੀ ਹੁੰਦੀ ਸੀ। ਉਸ ਟਾਈਮ ਰਾਜਾ ਵੜਿੰਗ ਹੀ ਸੀ ਜਿਸ ਨੇ ਕਿਹਾ ਸੀ ਕਿ ਸਿੱਧੂ, ਤੂੰ ਆਪਣੇ ਘਰ ਕੁਰਸੀ ਤੇ ਲੱਤ ਤੇ ਲੱਤ ਰੱਖ ਕੇ ਬੈਠ ਜਾ, ਤੇਰੇ ਵੱਲ ਕੋਈ ਨਹੀਂ ਦੇਖਦਾ। ਬਾਕੀ ਤੁਸੀਂ ਵੀ ਸੁਣੋ ਬਲਕੌਰ ਸਿੰਘ ਨੇ ਕੀ ਕਿਹਾ।
ਸੇਵਾ ਮੈਂ ਹੁਣ ਵੀ ਨਿਭਾ ਰਿਹਾ, ਮੈਂ ਉਹਨਾਂ ਲੋਕਾਂ ਲਈ ਚੱਲ ਰਿਹਾ ਵੀਰੋ ਜਿਹੜੇ ਮੇਰੇ ਨਾਲ ਖੜੇ। ਰਾਜਾ ਵੜਿੰਗ ਹੈ, ਸੰਜੂ ਵਾਲੇ ਗਾਣੇ ਦਾ ਪਰਚਾ ਹੋਇਆ, ਰੋਜ਼ ਘਰੇ ਪੁਲਿਸ। ਇੱਕ ਇਹ ਬੰਦਾ ਸੀ, ਮੈਨੂੰ ਕਹਿੰਦਾ, ਬਾਈ ਲੱਤ ਤੇ ਲੱਤ ਰੱਖ ਕੇ ਕੁਰਸੀ ਡਾਹ ਕੇ ਬਾਹਰ ਕੇ ਬਹਿ ਜਾ, ਤੈਨੂੰ ਕੋਈ ਬੁਲਾ ਗਿਆ ਤਾਂ ਨਾ ਲੈ। ਇਨਸਾਨੀ ਫਿਤਰਤ ਹੈ, ਜੇ ਤੁਹਾਡੇ ਤੇ ਕਿਸੇ ਨੇ ਇੱਕ ਵਾਰੀ ਵੀ ਅਹਿਸਾਨ ਕੀਤਾ, ਉਹਨੂੰ ਭੁੱਲਣਾ ਨਹੀਂ ਚਾਹੀਦਾ। ਮੈਂ ਕਾਂਗਰਸ ਪਾਰਟੀ ਦਾ ਇਸ ਕਰਕੇ ਸਮਰਥਨ ਕਰਦਾ ਵੀ ਜੇ 2 ਸਾਲ ਮੇਰਾ ਬੱਚਾ ਜਿਉ ਗਿਆ ਤਾਂ ਕਾਂਗਰਸ ਸਰਕਾਰ ਕਰਕੇ ਹੋ ਗਿਆ, ਰਾਜੇ ਬਾਈ ਵਰਗੇ ਕਰਕੇ ਹੋ ਗਿਆ।
ਇਸ ਦੇ ਨਾਲ ਹੀ ਸਿੱਧੂ ਮੂਸੇਵਾਲੇ ਦੀ ਇੱਕ ਰਿਕਾਰਡਿੰਗ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਿੱਧੂ ਆਪਣੇ ਗੀਤ ਦੀਆਂ ਕੁਝ ਲਾਈਨਾਂ ਬੋਲ ਰਿਹਾ ਹੈ, ਜਿਸ ਵਿੱਚ ਆਉਣ ਵਾਲੇ ਟਾਈਮ ਦੀ ਸੱਚਾਈ ਸੀ।
ਫਾਇਦਾ ਕਿਸੇ ਦਾ ਤੇ ਕਿਹਦੀ ਕਦੋਂ ਗੇਮ ਹੋ ਜੂ, ਮੋਢਾ ਕਿਹਦਾ ਤੇ ਕਿਹਦੇ ਕੋਈ ਬਲੇਮ ਹੋ ਜੂ। ਕਈ ਸ਼ੂਟਰ ਤਾਂ ਇਸੇ ਗੱਲੋਂ ਪਿੱਛੇ ਲੱਗੇ ਨੇ, ਗੋਲੀ ਸਿੱਧੂ ਦੇ ਜੇ ਮਾਰੀ ਸਾਡਾ ਨੇਮ ਹੋ ਜੂ।
ਕੀ ਤੁਸੀਂ ਪਰੇਸ਼ਾਨ ਹੋ? ਘਰ ਬੈਠੇ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਖੋਇਆ ਪਿਆਰ ਵਾਪਸ ਪਾਉਣਾ, ਪ੍ਰੇਮ ਵਿਆਹ 'ਚ ਰੁਕਾਵਟ, ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਮਨਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਪੀਆਰ 'ਚ ਰੁਕਾਵਟ, ਔਲਾਦ ਸੁੱਖ, ਨੌਕਰੀ ਕਾਰੋਬਾਰ 'ਚ ਰੁਕਾਵਟ। Get ex love back in your life. ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗੀ। It's my promise.
ਮਾਤਾ ਸ਼ਿਵਾਨੀ ਜੀ, 95203 44944।